ਜਦੋਂ ਮਾਨਕ ਸਾਹਿਬ ਨੇ ਤੁਹਾਨੂੰ ਉਹ ਦਿੱਤਾ ਮੌਕਾ ਹੈ ਨਾ ਵੀ ਉਹ ਗੀਤ ਗਾਉਣ ਲਿਖਣ ਦੇ ਲਈ ਉਹਨਾਂ ਦੇ ਲਈ, ਤਾਂ ਕਿੱਦਾਂ ਦਾ ਮਾਣ ਮਹਿਸੂਸ ਹੋਇਆ ਸੀ ਕਿ
ਸੋਚਿਆ ਵੀ ਨਹੀਂ? ਤਾਂ ਤੁਸੀਂ ਸਮਝੋ ਵੀ ਜਿੱਥੋਂ ਜਿਨ੍ਹਾਂ ਨੂੰ ਸੁਣਦੇ ਸੀ ਉਹਨਾਂ ਨੇ ਤੁਹਾਡੇ ਗਾਣੇ ਗਾਏ, ਤੇ ਕਿਤੇ ਨਾ ਕਿਤੇ ਮੈਂ ਬੜਾ ਮਾਲਕ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਬਹੁਤ ਵੱਡਾ ਮੌਕਾ, ਵੱਡੀਆਂ ਵੱਡੀਆਂ ਸ਼ਖਸੀਅਤਾਂ ਨਾਲ, ਇੱਕ ਸੌ ਸੋਲਾਂ ਦੇ ਕਰੀਬ ਸਿੰਗਰ ਨੇ ਜਿਨ੍ਹਾਂ ਨੇ ਗੀਤ ਗਾਏ ਨੇ।
ਸਰ, ਜਦੋਂ ਵੀ ਕੋਈ ਆਪਾਂ ਕੁਝ ਵੀ ਲਿਖਦੇ ਹਾਂ, ਲਾਈਕ ਤੁਸੀਂ ਹੁਣ ਗੀਤਕਾਰ ਹੋ, ਤਾਂ ਕਦੀ ਇਹ ਮਨ ਦੇ ਵਿੱਚ ਡਰ ਵੀ ਹੁੰਦਾ ਹੈ ਕਿ ਮੈਂ ਅਗਰ ਕੁਝ ਇਹੋ ਜਿਹਾ ਲਿਖ ਦਿੱਤਾ ਜੋ ਤੁਹਾਡੇ ਮਨ ਦੇ ਭਾਵ ਤਾਂ ਹੋਣ, ਸਹੀ ਵੀ ਹੋਣ, ਲੇਕਿਨ ਜੇ ਇਹ ਲੋਕਾਂ ਤੱਕ ਪਹੁੰਚ ਗਏ ਤਾਂ ਇਹਦੇ ਅਗੇਂਸਟ ਜਾਂ ਇਹਦੇ ਐਂਟੀ ਵੀ ਬੜੇ ਜਣੇ ਹੋਣਗੇ, ਤਾਂ ਉਹ ਮਤਲਬ ਕੋਈ ਕੋਈ ਡਰ ਵੀ ਮਨ 'ਚ ਹੁੰਦਾ ਲਿਖਣ ਟਾਈਮ ਕੁਝ?
ਨਹੀਂ, ਪਰ ਇਦਾਂ ਜੀ ਕੁਦਰਤੀ ਚਲੋ ਪ੍ਰਮਾਤਮਾ ਦੀ ਕਿਰਪਾ ਵੀ ਇਦਾਂ ਦਾ ਕੋਈ ਗਾਣਾ ਹੀ ਨਹੀਂ ਹੋਇਆ ਹੈਗਾ ਵੀ ਜਿਹਦੇ ਤੇ ਮੈਨੂੰ ਲੱਗਿਆ ਹੋਵੇ ਕਿ ਇਹਦੇ ਤੇ ਕਿੰਤੂ ਪਰੰਤੂ ਕਦੇ ਹੋਇਆ ਵੀ ਨਹੀਂ ਕਿਸੇ ਗੀਤ ਤੇ ਵੀ। ਮੈਂ ਹਥਿਆਰਾਂ ਦੀ ਗੱਲ ਕਰਨ ਲੱਗਿਆ।
ਹਾਂਜੀ।
ਪਿੱਛੇ ਮੈਨੂੰ ਵੀ ਕਿਹਾ ਕਿਸੇ ਨੇ ਵੀ ਕਿ ਤੁਸੀਂ ਵੀ ਇਦਾਂ ਦਾ ਹੈ ਨਾ ਗੀਤ ਲਓ। ਮੈਂ ਕਿਹਾ ਮੈਂ ਗੀਤ ਹਥਿਆਰਾਂ ਦਾ ਲਿਖੂੰਗਾ, ਪਰ ਮੈਂ ਹਥਿਆਰ ਫੌਜੀ ਦੇ ਹੱਥ ਫੜਾਊਂਗਾ।
ਠੀਕ ਹੈ।
ਮੈਂ ਦੇਸ਼ ਦੀ ਰਾਖੀ ਕਰਨ ਵਾਲੇ ਦੇ ਹੱਥ ਹਥਿਆਰ ਦੀ ਗੱਲ ਕਰੂੰਗਾ।
ਸਰ, ਹੁਣ ਤੱਕ ਤੁਹਾਡੀਆਂ ਖੁਦ ਦੀਆਂ ਲਿਖੇ ਹੋਏ ਗੀਤਾਂ 'ਚ ਤੁਹਾਡਾ ਜਿਹੜਾ ਕੋਈ ਮੋਸਟ ਫੇਵਰੇਟ ਹੁੰਦਾ ਨਾ ਕਿ ਦਿਲ ਦੇ ਬਹੁਤ ਕਰੀਬ ਹੁੰਦਾ, ਉਹ ਕੋਈ ਗੀਤ?
ਗੀਤ ਵੈਸੇ ਸਾਰੇ ਹੀ ਵਧੀਆ ਹੁੰਦੇ ਨੇ ਜੀ, ਆਪੋ ਆਪਣੀ ਜਗ੍ਹਾ ਤੇ ਹੁੰਦੇ ਨੇ, ਪਰ ਇੱਕ ਗੀਤ ਮੈਨੂੰ ਆਪ ਨੂੰ ਲੱਗਦਾ ਹੁੰਦਾ ਕਿ ਸੱਤ ਸਮੁੰਦਰੋਂ ਪਾਰ ਬਹਿ ਗਿਆ ਮਾਂ ਦੇ ਲਾਡਲੇ ਪੁੱਤਰ ਵੇ, ਪਿਓ ਤੇਰੇ ਦਾ ਹੱਕ ਦੇਣ ਤੋਂ ਗਏ ਸ਼ਰੀਕ ਵੀ ਮੁੱਕਰ ਵੇ, ਦੱਸ ਕਿਹਦੇ ਸਿਰ ਦੋਸ਼ ਬਣਾ ਮੈਂ ਰੁੱਸ ਗਈਆਂ ਤਕਦੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਤੈਨੂੰ ਤਾਂ ਸਭ ਯਾਦ ਹੋਣਾ ਸਭ ਕੁਝ ਹੀ ਗਹਿਣੇ ਧਰ ਕੇ ਵੇ, ਤਿੰਨ ਕੁ ਲੱਖ ਇਕੱਠਾ ਕੀਤਾ ਮਸੀਂ ਅਸਾਂ ਮਰ ਮਰ ਕੇ ਵੇ, ਤੂੰ ਫੁੱਲਾਂ ਦੀ ਸੇਜੀ ਬਹਿ ਨਾ ਪੁੱਛਿਆ ਹਾਲ ਕਰੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਮਮਤਾ ਮਾਰੀ ਮਾਂ ਦੇ ਦੁੱਖ ਲਈ ਮਾਂ ਦਾ ਸਿਰੋਂ ਸੰਧੂਰ ਗਿਆ, ਪੁੱਤ ਨੂੰ ਬੜਾ ਬਣਾਉਣ ਦੀ ਖਾਤਰ ਬਾਪ ਜਹਾਨੋਂ ਦੂਰ ਗਿਆ, ਭੱਟੀ ਭੜੀ ਵਾਲੇ ਤੈਨੂੰ ਚੇਤੇ ਕਰ ਉਹਦਾ ਟੁੱਟਿਆ ਦਮ ਅਖੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ।
ਸਰ, ਵਜੂਦ ਤੋਂ ਆਪਾਂ ਲਈਏ, ਜਿੱਦਾਂ ਤੁਸੀਂ ਆਪਣੇ ਨਾਮ ਦੇ ਨਾਲ ਪਿੰਡ ਦਾ ਨਾਮ ਜੋੜਿਆ ਹੋਇਆ ਹੈ, ਦੇਬੀ ਮਖਸੂਸਪੁਰੀ ਹੋਣੀ, ਦਵਿੰਦਰ ਖੰਨੇਵਾਲ, ਮਤਲਬ ਇੱਕ ਪ੍ਰੈਜ਼ੈਂਟ ਕਰਦੇ ਸੀਗੇ ਤੁਸੀਂ ਆਪਣੇ ਏਰੀਏ ਨੂੰ।
ਬਿਲਕੁਲ, ਬਿਲਕੁਲ ਜੀ।
ਪਰ ਜਿਹੜੀ ਹੁਣ ਦੇ ਸਿੰਗਰ ਦੀ ਮੈਂ ਫਿਰ ਗੱਲ ਕਰਦੀ ਹਾਂ ਜਾਂ ਹੁਣ ਦੇ ਜਿਹੜੇ ਕਲਾਕਾਰ ਨੇ ਮੈਂ ਗੱਲ ਕਰ ਰਹੀ ਹਾਂ, ਨਾਮ ਹੀ ਕੀ ਰੱਖਿਆ ਹੁੰਦਾ ਕਈ ਵਾਰੀ ਘਰਦਿਆਂ ਨੂੰ ਵੀ ਨਹੀਂ ਪਤਾ ਹੁੰਦਾ।
ਨਹੀਂ ਪਤਾ ਹੁੰਦਾ ਜੀ, ਬਿਲਕੁਲ, ਕਿਉਂਕਿ ਉਹ ਐਕਚੁਅਲੀ ਉਹਨਾਂ ਨੇ ਬ੍ਰਾਂਡ ਨੇਮ ਬਣਾ ਲਏ ਆਪਣੇ, ਉਹ ਕੋਈ ਹੋਰ ਬੰਦਿਆਂ ਦੇ, ਹੋਰ ਕੰਪਨੀਆਂ ਦੇ ਨੇਮ ਉਹਨਾਂ ਨੇ ਰੱਖ ਲਏ, ਜਦੋਂ ਕਿ ਜਿੱਥੇ ਤੁਸੀਂ ਜਨਮੇ ਹੋ ਉਸ ਮਿੱਟੀ ਦਾ ਨਾਮ ਤੁਹਾਡੇ ਨਾਲ ਸਦਾ ਰਹਿਣਾ ਚਾਹੀਦਾ।
ਮਤਲਬ ਜੀ।
ਤੇ ਮੈਨੂੰ ਤਾਂ ਇਹ ਲੱਗਦਾ ਕਿ ਮੇਰੇ ਪਿੰਡ ਦਾ ਨਾਮ ਅਗਰ ਮੇਰੇ ਨਾਲ ਨਾ ਹੁੰਦਾ ਤਾਂ ਸ਼ਾਇਦ ਮੇਰਾ ਨਾਮ ਭੱਟੀ ਭੜੀਵਾਲਾ ਨਾ ਹੁੰਦਾ।
ਮਤਲਬ ਕਾਫੀ ਕੁਝ ਬਦਲਾਅ ਕਰ ਲਿੱਤਾ ਲੋਕਾਂ ਨੇ ਆਪਣੇ ਆਪ ਦੇ ਵਿੱਚ, ਆਪਣੇ ਕਲਚਰ ਦੇ ਵਿੱਚ।
ਜੀ ਬਿਲਕੁਲ ਜੀ।
ਸਰ, ਕਿਤਾਬਾਂ ਤੁਹਾਡੀਆਂ ਤੁਸੀਂ ਦੋ ਲਿਖੀਆਂ, ਉਹਨਾਂ ਵਿੱਚ ਵੀ ਤੁਸੀਂ ਪਿੰਡ ਦੀਆਂ ਗਲੀਆਂ ਦਾ ਜ਼ਿਕਰ ਕੀਤਾ ਹੈ।
ਜੀ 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 ਬਿਲਕੁਲ ਜੀ। ਪਹਿਲੀ ਪਹਿਲੀ ਕਿਤਾਬ ਮੇਰੇ ਪਿੰਡ ਦੀਆਂ ਗਲੀਆਂ ਮੇਰੇ ਮੈਂ ਆਪਣੇ ਪਿੰਡ ਨੂੰ ਸਮਰਪਿਤ ਕੀਤੀ ਹੈ ਕਿ ਵਕਤ ਬਦਲਿਆ ਦੌਰ ਬਦਲ ਗਏ, ਕਿਸਮਤ ਦੇ ਜਦੋਂ ਤੌਰ ਬਦਲ ਗਏ।
ਔਰ
ਵਕਤ ਬਦਲਿਆ ਦੌਰ ਬਦਲ ਗਏ, ਕਿਸਮਤ ਦੇ ਜਦੋਂ ਤੌਰ ਬਦਲ ਗਏ, ਵਸਣਾ ਪੈ ਗਿਆ ਵਿੱਚ ਪਰਦੇਸਾਂ ਹੋ ਹੋ ਕੇ ਮਜਬੂਰ। ਮੇਰੇ ਪਿੰਡ ਦੀਆਂ ਗਲੀਆਂ ਨੂੰ ਕਹਿ ਦਿਓ ਤੁਹਾਡੀ ਯਾਦ ਨਹੀਂ ਭੁਲਾਈ ਜਾ ਕੇ ਵਤਨਾਂ ਤੋਂ ਦੂਰ। ਮੈਂ ਨਹੀਂ ਭੁੱਲਿਆ ਟੋਭੇ ਦੇ ਕੰਢੇ ਖੜ੍ਹ ਕੇ ਵੱਟੇ ਚੁੱਕ ਚੁੱਕ ਪਾਣੀਆਂ 'ਚ ਮਾਰਨੇ, ਕਦੇ ਪਿੰਡੋਂ ਦੂਰ ਜਾ ਕੇ ਵਿੱਚ ਟਿੱਬਿਆਂ ਦੇ ਨੰਨੇ ਨੰਨੇ ਘਰ ਰੇਤੇ ਦੇ ਉਸਾਰਨੇ, ਕਦੇ ਜਾਣ ਬੁੱਝ ਤੋੜਨੇ ਗੁਆਂਢੀਆਂ ਦੇ ਫੁੱਲ, ਕਦੇ ਖੂਹਾਂ ਉੱਤੇ ਅੰਬੀਆਂ ਤੋਂ ਝਾੜ ਦੇਣਾ ਬੂਰ। ਮੇਰੇ ਪਿੰਡ ਦੀਆਂ ਗਲੀਆਂ ਨੂੰ ਕਹਿ ਦਿਓ ਤੁਹਾਡੀ ਯਾਦ ਨਹੀਂ ਭੁਲਾਈ ਜਾ ਕੇ ਵਤਨਾਂ ਤੋਂ ਦੂਰ। ਕਿਵੇਂ ਰੱਬ ਦੀ ਰਜ਼ਾ ਤੋਂ ਮੁੱਖ ਮੋੜ ਲਾਂ, ਕਿੰਜ ਮੋੜ ਦੇਵਾਂ ਲਿਖਿਆ ਨਸੀਬ ਦਾ। ਰੋਜ਼ੀ ਰੋਟੀ ਲਈ ਮੈਂ ਪਿੰਡ ਛੱਡ ਆ ਗਿਆ, ਇਹਦੇ ਵਿੱਚ ਦੱਸੋ ਦੋਸ਼ ਕੀ ਗਰੀਬ ਦਾ। ਭੱਟੀ ਭੜੀਵਾਲਾ ਗੀਤਾਂ ਰਾਹੀਂ ਹਾਣੀਓ, ਨਾ ਪਿੰਡ ਦਾ ਹੀ ਉੱਚਾ ਕਦੇ ਕਰੂਗਾ ਜ਼ਰੂਰ। ਮੇਰੇ ਪਿੰਡ ਦੀਆਂ ਗਲੀਆਂ ਨੂੰ ਕਹਿ ਦਿਓ ਤੁਹਾਡੀ ਯਾਦ ਨਹੀਂ ਭੁਲਾਈ ਜਾ ਕੇ ਵਤਨਾਂ।
ਸਰ, ਸੱਚੀ ਦਿਲੋਂ ਧੰਨਵਾਦ ਕਿ ਤੁਸੀਂ ਇੰਨਾ ਅੱਛਾ ਲੋਕਾਂ ਤੱਕ ਪ੍ਰੈਜ਼ੈਂਟ ਕਰਦੇ ਹੋ ਔਰ ਲੋਕ ਉਹਨੂੰ ਬਹੁਤ, ਮੈਨੂੰ ਲੱਗਦਾ ਕਿ ਜ਼ਿਹਨ 'ਚ ਰੱਖਦੇ ਵੀ ਹੈ, ਬਹੁਤ ਹੱਦ ਤੱਕ ਜ਼ਿਹਨ ਦੇ ਵਿੱਚ ਤੁਹਾਡੇ।
ਜੀ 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 ਨਹੀਂ, ਇਸ ਇਹੀ ਕਾਰਨ ਹੈ ਜੀ, ਮੈਂ ਅਠਾਸੀ ਤੋਂ ਅਗਰ ਸਫ਼ਰ ਸ਼ੁਰੂ ਹੋਇਆ ਤਾਂ ਬਹੁਤ ਲੰਮਾ ਸਫ਼ਰ ਬਣ ਜਾਂਦਾ। ਤੇ ਮੈਨੂੰ ਇਹ ਲੱਗਦਾ ਵੀ ਜਿੰਨੇ ਲੋਕ ਮੈਨੂੰ ਉਦੋਂ ਜਾਣਦੇ ਸੀ ਜਾਂ ਪਿਆਰ ਕਰਦੇ ਸੀ, ਉਹ ਅੱਜ ਤੱਕ ਉਵੇਂ ਹੀ ਚੱਲਿਆ ਆ ਰਿਹਾ ਸਾਰਾ। ਮੈਨੂੰ ਕਿਤੇ ਵੀ ਉਤਰਾਅ ਚੜ੍ਹਾਅ ਮਾਈਨਸ ਕਿਤੇ ਕੋਈ ਘਟਿਆ ਨਹੀਂ ਨਜ਼ਰ ਆਇਆ, ਵਧਿਆ ਹੀ ਹੋਣਾ। ਤੇ ਕਿਉਂਕਿ ਬਾਹਰ ਵਰਲਡ ਵਾਈਡ ਦਾਇਰਾ ਵੱਧ ਗਿਆ, ਉਹਦੇ ਨਾਲ ਹੋਰ ਵੱਧ ਗਈ ਦੁਨੀਆ। ਕਿਉਂਕਿ ਤੁਸੀਂ ਜਦੋਂ ਤੁਸੀਂ ਲਿਖੋਗੇ, ਅਸਲੀਅਤ ਲਿਖੋਗੇ, ਯਥਾਰਥ ਨੂੰ ਲਿਖਣ ਦੀ ਕੋਸ਼ਿਸ਼ ਕਰੋਗੇ, ਸੱਚਾਈ ਨੂੰ ਲਿਖਣ ਦੀ ਕੋਸ਼ਿਸ਼ ਕਰੋਗੇ, ਜਾਂ ਜੋ ਸਾਡੇ ਆਲੇ ਦੁਆਲੇ ਵਾਪਰ ਰਿਹਾ ਤਾਂ ਉਹਨੇ ਸਦਾ ਤੁਹਾਡੇ ਨਾਲ ਰਹਿਣਾ।
ਜੀ ਸਰ, ਤੁਸੀਂ ਗੱਲ ਕਰੀ ਲੋਕਾਂ ਦੇ ਪਿਆਰ ਦੀ, ਤਾਂ ਲੋਕਾਂ ਦਾ ਪਿਆਰ ਅੱਜ ਵੀ ਤੁਹਾਡੀ, ਮਤਲਬ ਮੈਂ ਕਹੂੰਗੀ ਕਿ ਪਰਸਨੈਲਿਟੀ 'ਚ ਝਲਕ ਰਿਹਾ।
ਜੀ
ਉਹ ਤੁਸੀਂ ਅਗਰ ਤੁਹਾਨੂੰ ਪੰਜ ਛੇ ਸਾਲ ਪਹਿਲੇ ਵੀ ਦੇਖ ਲਓ ਤਸਵੀਰਾਂ ਦੇ ਵਿੱਚ, ਤਾਂ ਤੁਸੀਂ ਉਦਾਂ ਹੀ ਲੱਗ ਰਹੇ ਹੋ ਜਿੱਦਾਂ ਅੱਜ ਲੱਗ ਰਹੇ ਹੋ।
ਜੀ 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 ਇਹ ਸਭ ਦੇਖੋ ਜੀ ਦੁਆਵਾਂ ਨੇ, ਪਿਆਰ ਹੈ ਤੇ ਬਸ ਪਰਮਾਤਮਾ ਦੀ ਕਿਰਪਾ ਹੈ। ਕਿਉਂਕਿ ਉਹੀ ਗੱਲ ਆ ਗਈ ਵੀ ਜਦੋਂ ਤੁਹਾਡੀ ਸੋਚ ਪੋਜ਼ੀਟਿਵ ਹੈ, ਤੁਸੀਂ ਅੱਛਾ ਸੋਚ ਕੇ ਅੱਛਾ ਕੰਮ ਕਰੋਗੇ ਤਾਂ ਤੁਹਾਡਾ ਉਹਦਾ ਅਸਰ ਜ਼ਰੂਰ ਤੁਹਾਡੀ ਬੋਡੀ ਤੇ ਰਹਿੰਦਾ।
ਜੀ
ਤੁਸੀਂ ਮਾੜਾ ਕੰਮ ਕਰੋਗੇ ਤੁਹਾਡੀ ਬੋਡੀ ਦੱਸ ਦਿੰਦੀ ਹੈ, ਪਤਾ ਲੱਗ ਜਾਂਦਾ ਬੰਦੇ ਨੂੰ।
ਜੀ ਸਰ, ਬਹੁਤ ਸਾਰੇ ਨਾਮੀ ਕਲਾਕਾਰਾਂ ਨੇ, ਜਿੱਦਾਂ ਮਤਲਬ ਮਾਨਕ ਸਾਹਿਬ ਹੋਣੀ, ਉਹਨਾਂ ਨੇ ਤੁਹਾਡਾ ਗੀਤ ਗਾਏ ਹੈ ਤੁਹਾਡੇ ਲਿਖੇ ਹੋਏ, ਔਰ ਤੁਹਾਡਾ ਉਹ ਇੱਕ ਬੜੇ ਲੰਬੇ ਟਾਈਮ ਤੱਕ ਉਹਨਾਂ ਨੇ ਗੀਤ ਇੱਕ ਦੇਖਿਆ ਨਹੀਂ ਸੀਗਾ ਔਰ ਬਾਅਦ 'ਚ ਉਹ ਗੀਤ ਵੀ ਗਾਇਆ।
ਜੀ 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 ਜੀ
ਮਤਲਬ ਇਹੋ ਜਿਹੇ ਤੁਹਾਨੂੰ ਬਲੇਸਿੰਗਸ ਮਿਲੀਆਂ ਹੋਈਆਂ ਨੇ।
ਜੀ ਜੀ ਜੀ
ਜਿੱਦਾਂ ਬਿਲ ਸਿੰਘ ਜੀ ਨੇ ਉਹਨਾਂ ਦਾ ਜਿਹੜਾ ਯਾਦਾਂ ਤੇਰੀਆਂ, ਉਹ ਮਤਲਬ ਜਦੋਂ ਵੀ ਯਾਦਾਂ ਤੇਰੀਆਂ ਦਾ ਨਾਮ ਆਉਂਦਾ ਜਾਂ ਜ਼ਿਕਰ ਆਉਂਦਾ ਤਾਂ ਬਿਲ ਸਿੰਘ ਦੇ ਨਾਲ ਤੁਸੀਂ ਜੁੜੇ ਹੁੰਦੇ ਹੋ।
ਯਾਦਾਂ ਤੇਰੀਆਂ ਬਹੁਤ ਬਹੁਤ ਵੱਡਾ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਮਤਲਬ ਊੜਾ ਤੇ ਜੂੜਾ ਬਹੁਤ ਬਖੂਬੀ ਨਿਭਾਏ ਹੋਏ ਜਿਹੜੇ ਤੁਹਾਡੇ ਇਹ ਕਲਮ ਕਲਮ ਦੇ ਜਿਹੜੇ ਸ਼ਬਦ ਨੇ।
ਬਿਲਕੁਲ ਜੀ
ਸਰ, ਕਿੱਦਾਂ ਦਾ ਮਾਣ ਮਹਿਸੂਸ ਕਰਦੇ ਜਦੋਂ ਮਾਨਕ ਸਾਹਿਬ ਨੇ ਤੁਹਾਨੂੰ ਉਹ ਦਿੱਤਾ ਮੌਕਾ ਹੈ ਨਾ ਵੀ ਉਹ ਗੀਤ ਗਾਉਣ ਲਿਖਣ ਦੇ ਲਈ ਉਹਨਾਂ ਦੇ ਲਈ, ਤਾਂ ਕਿੱਦਾਂ ਦਾ ਮਾਣ ਮਹਿਸੂਸ ਹੋਇਆ ਸੀ ਕਿ
ਜੀ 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 ਨਹੀਂ, ਬਿਲਕੁਲ ਜੀ, ਦੇਖੋ ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਗਾਣੇ ਗਾਏ ਤੇ ਜਦੋਂ ਮੈਂ ਰਾਈਟ ਗੀਤਕਾਰ ਨਹੀਂ ਸੀ, ਜਦੋਂ ਮੈਂ ਗੀਤਕਾਰ ਨਹੀਂ ਸੀ ਨਾ ਮੇਰੇ ਧਿਆਨ ਕੋਈ ਮਨ 'ਚ ਸੀਗਾ ਕਿ ਮੈਂ ਗੀਤਕਾਰ ਬਣਨਾ, ਪਰਮਾਤਮਾ ਦੀ ਕਿਰਪਾ ਹੋਈ।
ਜੀ
ਉਦੋਂ ਜਦੋਂ ਤੁਸੀਂ ਉਹਨਾਂ ਲੋਕਾਂ ਨੂੰ ਸੁਣਦੇ ਸੀ, ਉਦੋਂ ਹੁੰਦੀਆਂ ਸੀ ਮਸ਼ੀਨ ਹੁੰਦੀ ਸੀ ਤਵੇ ਵਾਲੀ, ਤਵੇ ਤੋਂ ਗਾਣੇ ਸੁਣਦੇ ਸੀ, ਮੰਜੇ ਜੋੜ ਕੇ ਸਪੀਕਰ ਲੱਗੇ ਹੁੰਦੇ ਸੀ, ਉਦੋਂ ਸੁਣਦੇ ਹੁੰਦੇ ਸੀ ਤੁਸੀਂ, ਤੇ ਉਹ ਲੋਕ ਤੁਹਾਡਾ ਗਾਣਾ ਗਾਉਂਦੇ ਨੇ ਇੰਨੇ ਸਾਲਾਂ ਬਾਅਦ ਦੁਬਾਰਾ ਚੱਲ ਕੇ, ਕਿ ਉਹ ਮਤਲਬ ਤੁਸੀਂ ਖੁਸ਼ੀ ਦੀ ਸਮਝ ਤੁਸੀਂ ਸੋਚਿਆ ਵੀ ਨਹੀਂ, ਤਾਂ ਤੁਸੀਂ ਸਮਝੋ ਵੀ ਜਿੱਥੋਂ ਜਿਨ੍ਹਾਂ ਨੂੰ ਸੁਣਦੇ ਸੀ ਉਹਨਾਂ ਨੇ ਤੁਹਾਡੇ ਗਾਣੇ ਗਾਏ।
ਹਾਂਜੀ, ਤਵੇ ਵਾਲਾ ਉਹ ਦਿਨ।
ਤੇ ਕਿਤੇ ਨਾ ਕਿਤੇ ਮੈਂ ਬੜਾ ਮਾਲਕ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਬਹੁਤ ਵੱਡਾ ਮੌਕਾ ਵੱਡੀਆਂ ਵੱਡੀਆਂ ਸ਼ਖਸੀਅਤਾਂ ਨਾਲ, ਇੱਕ ਸੌ ਸੋਲਾਂ ਦੇ ਕਰੀਬ ਸਿੰਗਰ ਨੇ ਜਿਨ੍ਹਾਂ ਨੇ ਗੀਤ ਗਾਏ ਨੇ।
ਜੀ ਜੀ ਸਰ, ਆਪਾਂ ਗੀਤਾਂ ਦੀ ਗੱਲ ਕਰ ਰਹੀ ਤਾਂ ਚਰਨਜੀਤ ਆਹੂਜਾ ਸਾਹਿਬ ਹੋਣੀ, ਉਹਨਾਂ ਨੇ ਤੁਹਾਨੂੰ ਬੜਾ ਮਤਲਬ ਨਾਮ ਵੀ ਤੁਹਾਨੂੰ ਉਹਨਾਂ ਨੇ ਦਿੱਤਾ ਸੀਗਾ।
ਜੀ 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 ਮੇਰਾ ਮੇਰਾ ਜੀ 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 ਮੇਰਾ ਮੇਰਾ ਕਿਉਂਕਿ ਅਹੂਜਾ ਸਾਹਿਬ ਕੋਲ ਮੈਂ ਜਦੋਂ ਮੇਰਾ ਗਾਣਾ ਪਹਿਲਾਂ ਆਇਆ ਲਵ ਜੰਜੂਆ ਦਾ, ਉਹ ਤੋਂ ਬਾਅਦ ਮੈਂ ਜਨਾਬ ਅਹੂਜਾ ਸਾਹਿਬ ਕੋਲ ਦਿੱਲੀ ਮੈਂ ਜਾਣ ਲੱਗਿਆ, ਤੇ ਕਿਉਂਕਿ ਉਹ ਮਹਾਰਥੀ ਨੇ, ਉਹਨਾਂ ਨੂੰ ਸੰਗੀਤ ਦਾ ਪਤਾ, ਉਹਨਾਂ ਨੂੰ ਗੀਤਕਾਰੀ ਦਾ ਹੀ ਪਤਾ, ਤੇ ਸਾਡਾ ਗਾਣਾ ਹੋਇਆ ਮੇਰਾ ਦੁਰਗਾ ਰੰਗੀਲੇ ਦੀ ਕੈਸਟ ਨੂਰ ਤੇਰੇ ਨੈਣਾਂ ਦਾ, ਉਹ 'ਚ ਕਿ ਆਪੇ ਹਰਫ ਮੁਹੱਬਤਾਂ ਦੇ ਲਿਖ ਕੇ ਤੂੰ ਵੈਰ ਨੇ ਝਰੀਟ ਮਾਰ ਗਈ, ਆਪੇ ਹਰਫ ਮੁਹੱਬਤਾਂ ਦੇ ਲਿਖ ਕੇ ਤੂੰ ਵੈਰ ਨੇ ਝਰੀਟ ਮਾਰ ਗਈ, ਅਸੀਂ ਜਿੱਤ ਗਏ ਮੁਕੱਦਮਾ ਪਿਆਰ ਦਾ, ਤੂੰ ਇਸ਼ਕੇ ਦਾ ਕੇਸ ਹਾਰ ਗਈ।
ਜੀ
ਸੋ ਇਹ ਗੀਤ ਜਦੋਂ ਆਇਆ ਤੇ ਉੱਥੇ ਕਿਉਂਕਿ ਜਦੋਂ ਨਾਮ ਪਹਿਲਾਂ ਮੇਰਾ ਜਸਵਿੰਦਰ ਭੱਟੀ ਲਿਖਦਾ ਹੁੰਦਾ ਸੀ ਗੀਤਾਂ 'ਚ ਵੀ, ਤੇ ਮੈਨੂੰ ਉਹਨਾਂ ਨੇ ਕਿਹਾ, ਗੁਰੂ ਜੀ ਨੇ, ਅਹੂਜਾ ਸਾਹਿਬ ਨੇ ਕਿਹਾ ਕਿ ਤੂੰ ਇਹਦੀ ਜਗ੍ਹਾ ਤੇ ਪਿੰਡ ਦਾ ਨਾਮ ਨਾਲ ਜੋੜ, ਤੂੰ ਭੱਟੀ ਭੜੀਵਾਲਾ ਲਿਖਿਆ ਕਰ।
ਜੀ
ਤੇ ਉਹਨਾਂ ਦੀ ਦੇਣ ਆ ਜੀ ਤੇ ਉਹਨਾਂ ਦਾ ਆਸ਼ੀਰਵਾਦ ਆ। ਮੈਂ ਬੜੀ ਉਹਨਾਂ ਕੋਲ ਸੰਗਤ ਦੀ, ਬਹੁਤ ਸਾਰੇ ਗਾਣੇ ਮੇਰੇ ਉਹਨਾਂ ਨੇ ਦੁਰਗਾ ਰੰਗੀਲਾ ਜੀ ਦੇ, ਕਮਲਜੀਤ ਨੀਰੂ ਦੇ, ਸਲੀਮ ਦੇ, ਹੋਰ ਬਹੁਤ ਸਾਰੇ ਕਲਾਕਾਰਾਂ ਦੀਆਂ ਆਵਾਜ਼ਾਂ ਉਹਨਾਂ ਨੇ ਰਿਕਾਰਡ ਕੀਤੇ।
ਸਰ, ਤੁਹਾਨੂੰ ਸਟੇਟ ਗੀਤਕਾਰ ਦਾ ਇੱਕ ਅਵਾਰਡ ਵੀ ਮਿਲਿਆ ਹੋਇਆ ਹੈ ਪੰਜਾਬ ਗਵਰਨਮੈਂਟ ਦੇ ਵਿੱਚ, ਤਾਂ ਉਹ
ਜੀ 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 ਬਿਲਕੁਲ ਬਿਲਕੁਲ ਜੀ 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 ਮੈਨੂੰ ਇਹ ਹੈਗੀ ਆ ਸੰਨ ਦੋ ਹਜ਼ਾਰ ਦੀ ਗੱਲ ਹੈ ਜੀ, ਤੇ ਪੰਜਾਬ ਗਵਰਨਮੈਂਟ ਵੱਲੋਂ ਪੰਜਾਬ ਸਟੇਟ ਜਿਹੜਾ ਗੀਤਕਾਰ ਦਾ ਅਵਾਰਡ ਮੈਨੂੰ ਮਿਲਿਆ ਜੀ।
ਮਤਲਬ ਇਹ ਵੀ ਇੱਕ ਬਹੁਤ ਮਾਣ ਵਾਲੀ ਗੱਲ ਹੈ ਕਿ ਤੁਹਾਨੂੰ ਪੰਜਾਬੀਅਤ ਦੇ ਨਾਲ, ਪੰਜਾਬੀਆਂ ਦੇ ਨਾਲ ਨਾਲ ਪੰਜਾਬ ਸਰਕਾਰ ਨੇ ਵੀ ਬੜਾ ਮਤਲਬ ਮਾਣ ਬਖਸ਼ਿਆ ਔਰ ਪੰਜਾਬ ਦੇ ਵਿੱਚ ਸਟੇਟ ਜਿਹੜਾ ਤੁਹਾਨੂੰ ਅਵਾਰਡ ਦਿੱਤਾ ਗਿਆ ਸੀਗਾ।
ਜੀ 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 ਜੀ
ਸਰ, ਕੋਈ ਇਹੋ ਜਿਹੇ ਇਹੋ ਜਿਹਾ ਗੀਤ ਜਾਂ ਕੋਈ ਇਹੋ ਜਿਹੇ ਜਿਹੜੇ ਮਨ ਦੇ ਭਾਵ ਤੁਹਾਨੂੰ ਲੱਗਦਾ ਹੋਏ ਕਿ ਇਹ ਰਹਿ ਗਏ ਹੋਣ ਜਾਂ ਤੁਹਾਡੇ ਕੋਲ ਲਿਖਤ ਚ ਪਏ ਹੋਣ ਲੇਕਿਨ ਤੁਸੀਂ ਲੋਕਾਂ ਤੱਕ ਨਾ ਲਿਆ ਸਕੇ ਹੋ, ਕੁਛ ਐਦਾਂ ਦਾ ਹੈ?
ਇੱਦਾਂ ਜੀ ਬੜਾ ਕੁਛ ਹੈਗਾ ਜਿਹੜਾ, ਕਿਉਂਕਿ ਜਦੋਂ ਗੀਤਕਾਰ ਗੀਤਕਾਰ ਨੂੰ ਪਛਾਣਿਆ ਜਾਂਦਾ ਜੋ ਲੋਕ ਗੀਤ ਸੁਣਦੇ ਨੇ।
ਹਾਂਜੀ,
ਮੇਰੇ ਜਿਹੜੇ ਗੀਤ ਸੁਣੇ ਲੋਕਾਂ ਨੂੰ ਉਹ ਪਤਾ ਨੇ ਵੀ ਪੱਟੀ ਪੱਟੀ, ਪਰ ਕਈ ਬਹੁਤ ਸਾਰੇ ਇਹੋ ਜਿਹੇ ਗੀਤ ਨੇ ਜਿਹੜੇ ਨਹੀਂ ਲੋਕਾਂ ਸਾਹਮਣੇ ਆਏ ਕਿਉਂਕਿ ਉਹ ਕਮਰਸ਼ੀਅਲ ਨਹੀਂ ਸੀ।
ਓਕੇ ਜੀ
ਉਹ ਕੰਪਨੀਆਂ ਦੇ ਕਹਿ ਲਈਏ ਵੀ ਉਹਨਾਂ ਤੋਂ ਕੰਪਨੀਆਂ ਨੂੰ ਪੈਸਾ ਕਮਾਉਣ ਦੀ ਲੋਕ ਲੱਗਦਾ ਸੀ ਵੀ ਅਸੀਂ ਇਹਨਾਂ ਤੋਂ ਪੈਸਾ ਨਹੀਂ ਕਮਾ ਸਕਾਂਗੇ। ਇਹੋ ਜਿਹੇ ਗੀਤ ਬਹੁਤ ਸਾਰੇ ਗੀਤ ਨੇ ਜਿਹੜੀਆਂ ਮੇਰੀਆਂ ਦੋਨੋਂ ਕਿਤਾਬਾਂ ਦੇ ਵਿੱਚ ਮੈਂ ਪਾਏ ਨੇ, ਉਹ ਗੀਤ ਅਨਰਿਕਾਰਡਡ ਤੇ ਜਿਹੜੇ ਨਹੀਂ ਆਏ ਸਾਹਮਣੇ।
ਜੀ
ਸੋ ਜਿੱਦਾਂ ਹੁਣ ਸਾਰੇ ਅੱਜ ਕੱਲ੍ਹ ਰੁਝਾਨ ਚੱਲ ਰਿਹਾ, ਦੁਨੀਆ ਬਾਹਰ ਜਾ ਰਹੀ ਹੈ, ਬੱਚੇ ਬਾਹਰ ਜਾ ਰਹੇ ਨੇ, ਮੈਨੂੰ ਇਹ ਮਹਿਸੂਸ ਹੁੰਦਾ ਕਿ ਆਉਣ ਵਾਲੇ ਸਾਲਾਂ ਸਾਨੂੰ ਇੱਦਾਂ ਲੱਗਦਾ ਕਿ ਪੰਜਾਬ ਖਾਲੀ ਹੋ ਜਾਊਗਾ, ਕਿਉਂਕਿ ਜਨਰੇਸ਼ਨ ਸਾਡੀ ਨੱਬੇ ਪਰਸੈਂਟ ਜਦੋਂ ਬਾਹਰ ਚਲੇ ਜਾਊਗੀ ਤੇ ਪਿੱਛੇ ਸਾਰੇ ਮਾਂ ਪਿਓ ਪੇਰੈਂਟਸ ਰਹਿ ਜਾਣਗੇ।
ਬਿਲਕੁਲ।
ਸੋ ਉਹਨਾਂ ਨੇ ਉੱਥੇ ਗਿਆ ਨੇ ਵਾਪਸ ਵੀ ਨਹੀਂ ਆਉਣਾ।
ਜੀ।
ਤੇ ਮੈਂ ਇੱਕ ਮੈਸੇਜ ਹੈ ਮੇਰਾ ਛੋਟਾ ਜਿਹਾ ਸਾਰਿਆਂ ਲਈ, ਕਿ ਪਰਦੇਸੀਆਂ ਲਈ ਖਾਸ ਕਰਕੇ, ਕਿ ਤੁਸੀਂ ਪੰਜਾਬ 'ਚ ਜ਼ਰੂਰ ਆਉਂਦੇ ਰਹੋ, ਕਿਉਂਕਿ ਤੁਹਾਡਾ ਆਪਣਾ ਘਰ ਹੈ। ਤੁਸੀਂ ਇੱਥੋਂ ਕਮਾਈ ਕਰਨ ਲਈ ਗਏ ਹੋ, ਤੁਸੀਂ ਰੋਜ਼ੀ ਰੋਟੀ ਕਮਾਉਣ ਲਈ ਗਏ ਹੋ, ਵਾਪਸ ਜ਼ਰੂਰ ਆਉਂਦੇ ਰਹੋ। ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਤਾਂ ਕਿ ਜਿਹੜੀ ਉਹਨਾਂ ਦੀ ਅਗਲੀ ਪੀੜ੍ਹੀ ਹੈ ਉਹ ਜੁੜੀ ਰਹੇ, ਉਹਨੂੰ ਪਤਾ ਰਹੇ ਪੰਜਾਬ ਹੈ ਕੀ ਆ।
ਹਾਂਜੀ,
ਅਗਰ ਅਸੀਂ ਨਹੀਂ ਆਵਾਂਗੇ ਤਾਂ ਉਹਨਾਂ ਨੂੰ ਨਹੀਂ ਪਤਾ ਲੱਗਣਾ। ਛੋਟੇ ਬੱਚੇ ਨੂੰ ਨਹੀਂ ਲਿਆਉਂਗੇ, ਦਸ ਸਾਲ ਬਾਅਦ ਲਿਆਉਂਗੇ, ਉਹਨੇ ਉਹਦਾ ਇੰਟਰਸਟ ਵੀ ਨਹੀਂ ਰਹਿਣਾ ਤੇ ਨਾ ਉਹਨੂੰ ਪਤਾ ਲੱਗਣਾ ਨਾ।
ਬਿਲਕੁਲ ਜੀ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜ਼ਰੂਰ ਜਿਹੜੇ ਨੇ ਸਾਰੇ ਇੱਕ ਵਾਰ ਪਰਦੇਸੀ ਵੀਰ ਨੇ ਮੇਰੇ, ਉਹ ਇਸ ਗੱਲ ਵੱਲ ਜ਼ਰੂਰ ਗੌਰ ਕਰਿਓ ਵੀ ਸਾਲ ਬਾਅਦ, ਦੋ ਸਾਲ ਬਾਅਦ ਗੇੜਾ ਜ਼ਰੂਰ ਮਾਰੋ, ਬੱਚਿਆਂ ਨੂੰ ਸਪੈਸ਼ਲੀ ਲੈ ਕੇ ਆਇਆ ਕਰੋ ਨਾਲ, ਤੇ ਕਿਉਂਕਿ ਤੁਹਾਡਾ ਆਪਣਾ ਪੰਜਾਬ ਆਪਣਾ ਘਰ ਹੈ।
ਬਹੁਤ ਖੂਬਸੂਰਤ ਮੈਸੇਜ ਤੁਸੀਂ ਸਾਡੇ ਵਿਊਅਰਸ ਨੂੰ ਦੇ ਰਹੇ ਹੋ ਸਰ। ਜਦੋਂ ਵੀ ਕੋਈ ਆਪਾਂ ਕੁਝ ਵੀ ਲਿਖਦੇ ਹਾਂ, ਲਾਈਕ ਤੁਸੀਂ ਹੁਣ ਗੀਤਕਾਰ ਹੋ, ਤਾਂ ਕਦੀ ਇਹ ਮਨ ਦੇ ਵਿੱਚ ਡਰ ਵੀ ਹੁੰਦਾ ਹੈ ਕਿ ਮੈਂ ਅਗਰ ਕੁਝ ਇਹੋ ਜਿਹਾ ਲਿਖ ਦਿੱਤਾ ਜੋ ਤੁਹਾਡੇ ਮਨ ਦੇ ਭਾਵ ਤਾਂ ਹੋਣ, ਸਹੀ ਵੀ ਹੋਣ, ਲੇਕਿਨ ਜੇ ਇਹ ਲੋਕਾਂ ਤੱਕ ਪਹੁੰਚ ਗਏ ਤਾਂ ਇਹਦੇ ਅਗੇਂਸਟ ਜਾਂ ਇਹਦੇ ਐਂਟੀ ਵੀ ਬੜੇ ਜਣੇ ਹੋਣਗੇ, ਤਾਂ ਉਹ ਮਤਲਬ ਕੋਈ ਕੋਈ ਡਰ ਵੀ ਮਨ 'ਚ ਹੁੰਦਾ ਲਿਖਣ ਟਾਈਮ ਕੁਝ?
ਜੀ। ਨਹੀਂ, ਪਰ ਇੱਦਾਂ ਜੀ ਕੁਦਰਤੀ ਚਲੋ ਪਰਮਾਤਮਾ ਦੀ ਕਿਰਪਾ ਵੀ ਇੱਦਾਂ ਦਾ ਕੋਈ ਗਾਣਾ ਹੀ ਨਹੀਂ ਹੋਇਆ ਹੈਗਾ ਵੀ ਜਿਹਦੇ 'ਤੇ ਮੈਨੂੰ ਲੱਗਿਆ ਹੋਵੇ ਕਿ ਇਹਦੇ 'ਤੇ ਕਿੰਤੂ ਪਰੰਤੂ, ਕਦੇ ਹੋਇਆ ਵੀ ਨਹੀਂ ਕਿਸੇ ਗੀਤ 'ਤੇ ਵੀ ਕਿੰਤੂ ਪਰੰਤੂ। ਅਤੇ ਜੇ ਕਦੇ ਗੱਲ ਕਰਨੀ ਵੀ ਪੈ ਜਾਵੇ ਕਿਸੇ ਸਬਜੈਕਟ ਦੀ, ਤੇ ਉਹ ਫਿਰ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਉਹ ਤਰੀਕਾ ਹੁੰਦਾ ਤੁਹਾਨੂੰ ਕਰਨ ਦਾ। ਜੇ ਮੈਂ ਹਥਿਆਰਾਂ ਦੀ ਗੱਲ ਕਰਨ ਲੱਗਿਆ, ਪਿੱਛੇ ਮੈਨੂੰ ਵੀ ਕਿਹਾ ਕਿਸੇ ਨੇ ਵੀ ਕਿ ਤੁਸੀਂ ਵੀ ਇੱਦਾਂ ਦਾ ਹੈ ਨਾ ਗੀਤ ਲਓ।
ਹਾਂਜੀ,
ਮੈਂ ਕਿਹਾ ਮੈਂ ਗੀਤ ਹਥਿਆਰਾਂ ਦਾ ਲਿਖੂੰਗਾ, ਪਰ ਮੈਂ ਹਥਿਆਰ ਫੌਜੀ ਦੇ ਹੱਥ ਫੜਾਊਂਗਾ, ਮੈਂ ਦੇਸ਼ ਦੀ ਰਾਖੀ ਕਰਨ ਵਾਲੇ ਦੇ ਹੱਥ ਹਥਿਆਰ ਦੀ ਗੱਲ ਕਰੂੰਗਾ।
ਠੀਕ ਹੈ, ਹਾਂਜੀ ਜੀ
ਤੇ ਉਹ ਮੇਰਾ ਗੀਤ ਸੀਗਾ ਜੀ, ਆਪਣੇ ਦੇਸ਼ ਦੀ ਗੱਲ ਕਰ ਰਿਹਾ ਇੱਕ ਫੌਜੀ ਕਿ ਕਿਹੜਾ ਤੇਰੇ ਵੱਲ ਕਹਿਰੀ ਅੱਖ ਚੱਕ ਲੂ ਨੀ, ਕਿਹੜਾ ਤੇਰੇ ਵੱਲ, ਕਿਹੜਾ ਤੇਰੇ ਵੱਲ ਕਹਿਰੀ ਅੱਖ ਚੱਕ ਲੂ ਨੀ, ਜੱਟ ਦਾ ਤਾਂ ਰੋਹਬ ਹੀ ਬੜਾ ਨਾਰੀਏ, ਚੱਕ ਕੇ ਫੜਾ ਦੇ ਨਾਗਣੀ ਨੀ ਬੰਦਾ ਮਾਰੀਏ। ਹੁਣ ਇੱਥੇ ਗੱਲ ਫੌਜੀ ਦੀ ਹੈ, ਕਹਿੰਦਾ ਅਸੀਂ ਅਣਖਾਂ ਦੇ ਨਾਲ ਜਿਉਣਾ ਜਾਣਦੇ, ਅਸੀਂ ਗੋਲੀਆਂ ਦੇ ਮੂਹਰੇ ਹਿੱਕਾਂ ਤਾਣਦੇ, ਅਸੀਂ ਵੈਰੀਆਂ ਦੀ ਅਸੀਂ ਛਵੀਆਂ ਦੀ ਛਾਵੇਂ ਪੈਰ ਮਾਰਦੇ ਨੀ, ਮੌਤ ਨੂੰ ਮਖੌਲ ਮੰਨਦੇ ਨਾਰੀਏ, ਚੱਕ ਕੇ ਫੜਾ ਦੇ ਨਾਗਣੀ ਬੰਦਾ ਮਾਰੀਏ। ਇਹ ਫੌਜੀ ਦੀ ਗੱਲ ਹੈ, ਜਿਹੜਾ ਦੇਸ਼ ਦੀ ਰਾਖੀ ਕਰਦਾ ਉਹ ਕਹਿੰਦਾ ਮੇਰੇ ਦੇਸ਼ ਵੱਲ, ਮੇਰੇ ਪੰਜਾਬ ਵੱਲ ਤੁਸੀਂ ਅੱਖ ਚੱਕ ਕੇ ਨਹੀਂ ਕੋਈ ਦੇਖ ਸਕਦਾ। ਇਹ ਹਥਿਆਰਾਂ ਦੀ ਗੱਲ, ਪਰ ਇਹ ਪੋਜ਼ੀਟਿਵ ਗੱਲ ਹੈ ਜਿਹਦੇ ਵਿੱਚ ਦੇਸ਼ ਦੀ ਰੱਖਿਆ ਦੀ ਗੱਲ ਹੈ।
ਜੀ। ਮਤਲਬ ਇੱਕ ਤਰੀਕੇ ਨਾਲ ਤੁਸੀਂ ਪ੍ਰੈਜ਼ੈਂਟ ਕਰਦੇ ਹੋ।
ਤਰੀਕੇ ਨਾਲ ਗੱਲ ਹਥਿਆਰਾਂ ਦੀ ਹੈ, ਗੱਲ ਉਸੇ ਏ ਕੇ ਸੰਤਾਲੀ ਦੀ ਹੈ, ਗੱਲ ਸਾਰੀ ਹੈ, ਪਰ ਦੇਸ਼ ਦੀ ਰੱਖਿਆ ਵਾਸਤੇ
ਲਿਖਤ ਲਈ ਕਿਸੇ ਖਾਸ ਰਿਆਜ਼ ਦੀ ਵੀ ਲੋੜ ਹੁੰਦੀ ਹੈ?
ਪੜ੍ਹਨਾ ਚਾਹੀਦਾ ਜੀ, ਬਹੁਤ ਪੜ੍ਹਨ ਦੀ ਲੋੜ ਹੈ, ਪੜ੍ਹਨਾ ਚਾਹੀਦਾ। ਸਾਡੇ ਜ਼ਮਾਨਿਆਂ 'ਚ ਅਸੀਂ ਪੜ੍ਹਦੇ ਰਹੇ ਹਾਂ ਬਹੁਤ ਕਿਤਾਬਾਂ, ਪਰ ਹੁਣ ਟੈਕਨੋਲੋਜੀ ਚੇਂਜ ਹੋ ਗਈ। ਹੁਣ ਤਾਂ ਮੈਂ ਕਹਿੰਦਾ ਉਹਨਾਂ ਖੁਸ਼ਕਿਸਮਤ ਨੇ ਲੋਕ ਹੁਣ ਅੱਜ ਦੇ ਬੱਚੇ, ਕਿਉਂਕਿ ਅੱਜ ਕੱਲ੍ਹ ਕਿਤਾਬ ਨੂੰ ਪੜ੍ਹਨ ਦੀ ਲੋੜ ਨਹੀਂ ਪੈਂਦੀ, ਕਿਤਾਬ ਆਪ ਬੋਲਦੀ ਹੈ, ਸ਼ਬਦ ਬੋਲਦੇ ਨੇ।
ਜੀ ਬਿਲਕੁਲ, ਹਾਂਜੀ ਜੀ
ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਸ਼ਬਦ ਬੋਲਦੇ ਨੇ, ਸ਼ਬਦ ਬੋਲਦੇ ਸੀ, ਪਰ ਜਿਹੜਾ ਪੜ੍ਹਦਾ ਸੀ ਉਹਨੂੰ ਸਮਝ ਆਉਂਦੇ ਸੀ।
ਜੀ
ਹੁਣ ਤੁਸੀਂ ਕਿਤਾਬ ਨੂੰ ਔਨ ਕਰੋ, ਆਡੀਓ ਬੁੱਕ, ਈ ਬੁੱਕ ਸਾਰਾ ਕੁਛ ਹੈਗਾ, ਉਹਨੂੰ ਤੁਹਾਡੀ ਕਿਤਾਬ ਬੋਲੀ ਜਾਊਗੀ, ਤੁਹਾਨੂੰ ਪੜ੍ਹਨ ਦੀ ਲੋੜ ਨਹੀਂ, ਅੱਖਾਂ ਬੰਦ ਕਰ ਲਓ, ਤੁਹਾਨੂੰ ਕਿਤਾਬ ਸਾਰੀ ਕਹਾਣੀ। ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਈ ਬੁੱਕ ਰਾਹੀਂ, ਆਡੀਓ ਬੁੱਕ ਰਾਹੀਂ।
ਜੀ।
ਉਹ ਨਵੀਂ ਟੈਕਨੋਲੋਜੀ ਅਪਣਾਓ, ਸਾਰਿਆਂ ਨੂੰ ਜਿਹੜਾ ਪੁਰਾਣੀਆਂ ਕਿਤਾਬਾਂ ਸਾਰੀਆਂ ਹੈਗੀਆਂ ਨੇ, ਉਹ ਲਿਟਰੇਚਰ ਜ਼ਰੂਰ ਉਹਦੇ ਨਾਲ ਜੁੜਨਾ ਚਾਹੀਦਾ ਸਾਰਿਆਂ ਨੂੰ।
ਜੀ ਸਰ, ਬਹੁਤ ਅੱਛਾ ਤੁਸੀਂ ਲਿਖਦੇ ਹੋ, ਤੁਹਾਡੇ ਤੋਂ ਇਨਸਪਾਇਰ ਵੀ ਬਹੁਤ ਜਣੇ ਹੋਏ ਹੋਣਗੇ, ਕਈਆਂ ਨੇ ਤੁਹਾਨੂੰ ਆਪਣਾ ਗੁਰੂ ਮੰਨਿਆ ਹੋਏਗਾ, ਤਾਂ ਕਿੱਦਾਂ ਦੀ ਜਿਹੜੀ ਤੁਸੀਂ ਉਹਨਾਂ ਨੂੰ ਸਿੱਖਿਆ ਦਿੰਦੇ ਹੋ, ਕਹਿ ਲਓ ਕਿ ਕਿੱਦਾਂ ਤੁਸੀਂ ਲਿਖਣਾ ਸਿੱਖੋ ਜਾਂ ਸ਼ੁਰੂਆਤ ਕਰੋ?
ਵੈਸੇ ਵੈਸੇ ਤਾਂ ਇਹ ਹੈ ਜੀ, ਮੈਂ ਤੁਹਾਡੀ ਗੱਲ ਵਿੱਚ ਹੈ, ਮੈਂ ਖੁਦ ਨੂੰ ਮੈਨੂੰ ਲੱਗਦਾ ਕਿ ਹਲੇ ਮੈਂ ਲਿਖਣਾ ਮੈਨੂੰ ਆਉਣ ਲੱਗਿਆ, ਹੁਣ ਲਿਖਣਾ ਮੈਨੂੰ ਹੁਣ ਮੈਂ ਸਿੱਖ ਗਿਆ, ਲਿਖਣਾ ਸਿੱਖ ਗਿਆ, ਪਰ ਹਲੇ ਮੈਂ ਗੀਤਕਾਰ ਨਹੀਂ ਬਣਿਆ।
ਤਾਂ ਤੁਹਾਡਾ
ਹਲੇ ਬਹੁਤ ਕੁਛ ਹੈ, ਮੇਰੇ ਹਿਸਾਬ ਨਾਲ ਮੈਂ ਪੰਜ ਪਰਸੈਂਟ ਹਲੇ ਲਿਖਿਆ, ਪਚਾਨਵੇਂ ਪਰਸੈਂਟ ਅਜੇ ਲਿਖਣਾ। ਮੈਂ ਚੰਗਾ ਸਿੱਖਿਆਰਥੀ ਬਣ ਗਿਆ, ਚੰਗਾ ਵਿਦਿਆਰਥੀ ਬਣ ਗਿਆ ਲਿਖ ਲਿਖ ਕੇ, ਪ੍ਰੈਕਟਿਸ ਕਰਕੇ, ਤੇ ਮੈਂ ਬਹੁਤ ਕੁਛ ਹਲੇ ਫਿਊਚਰ 'ਚ ਲਿਖਾਂਗਾ ਜਿਹੜਾ ਮੈਨੂੰ ਲੱਗਦਾ ਨਹੀਂ ਸੀ ਲਿਖ ਹੋਇਆ ਜਾਂ ਮੈਂ ਸੋਚਦਾ ਸੀ, ਉਹ ਸੋਚ ਨੂੰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰੋਤਿਆਂ ਦੇ ਸਾਹਮਣੇ ਲੈ ਕੇ ਆਵਾਂਗੇ।
ਸਰ ਲਿਖਤ ਦਾ ਕੋਈ ਟਾਈਮ ਪਾਰਟਿਕੂਲਰ ਨਿਕਾਲਦੇ ਹੋ ਕਿ ਮਤਲਬ ਜਿਸ ਟਾਈਮ ਹੁੰਦਾ ਕਿ ਸੋਚ ਜ਼ਿਆਦਾ ਭਾਵ ਸਾਹਮਣੇ ਆਉਣ ਜਾਂ?
ਨਹੀਂ, ਇੱਦਾਂ ਹੁੰਦਾ ਜੀ, ਲਿਖਣ ਲਈ ਟਾਈਮ ਤਾਂ ਇਹ ਹੁੰਦਾ ਕਿਉਂਕਿ ਜਦੋਂ ਸਮਾਂ ਪੈ ਜਾਂਦਾ, ਪ੍ਰੈਕਟਿਸ ਹੋ ਜਾਂਦੀ ਤੁਹਾਡੀ, ਕਹਿ ਲਈਏ ਆਪਾਂ ਜਿਹਨੂੰ ਅੱਜ ਕੱਲ੍ਹ ਕਹਿੰਦੇ ਆ ਰਿਆਜ਼ ਹੋ ਜਾਂਦਾ ਜਿਹਨੂੰ ਤੁਸੀਂ ਕਿਹਾ ਹੈ ਨਾ, ਤੇ ਉੱਥੇ ਕੀ ਹੁੰਦਾ ਫਿਰ ਤੁਸੀਂ ਕੋਈ ਸਬਜੈਕਟ ਹੈਗਾ, ਤੁਹਾਨੂੰ ਕਿਸੇ ਨੇ ਕੋਈ ਵੀ ਆਹ ਸਬਜੈਕਟ 'ਤੇ ਗਾਣਾ ਲਿਖਣਾ, ਤੁਸੀਂ ਸੋਚ ਕੇ ਛੱਡਤਾ, ਉਹ ਆਪਣੇ ਆਪੇ ਮਨ ਦੇ ਵਿੱਚੋਂ ਪਿੱਛੇ ਖਿਆਲ ਬਣਦਾ ਰਹਿੰਦਾ ਕੀ ਹੈਗਾ, ਉਹਨੂੰ ਬਾਹਰ ਕੱਢਣ ਲਈ ਫਿਰ ਤੁਹਾਨੂੰ ਕਿਤੇ ਬੈਠ ਕੇ ਮਤਲਬ ਕਰਨਾ।
ਹਾਂਜੀ ਜੀ
ਵੈਸੇ ਲਿਖਣ ਦਾ ਕੋਈ ਟਾਈਮ ਨਹੀਂ ਹੁੰਦਾ ਕਿਉਂਕਿ ਇਹ ਪਰਮਾਤਮਾ ਦੀ ਆਮਦ ਹੈ, ਇਹ ਕਿਹੜੇ ਵੇਲੇ ਵੀ ਕਦੋਂ ਵੀ ਲਿਖਿਆ ਜਾ ਸਕਦਾ, ਕੋਈ ਪਤਾ ਨਹੀਂ ਕਿਸ ਗੱਲ ਨੂੰ ਤੁਸੀਂ ਆਪਾਂ ਗੱਲ ਕਰ ਰਹੇ ਹਾਂ, ਕਿਹੜੀ ਗੱਲ ਗੀਤ ਬਣ ਗਈ, ਕੋਈ ਪਤਾ ਨਹੀਂ।
ਜੀ।
ਜੀ
ਬਾਲੀਵੁੱਡ ਤੱਕ ਸਰ ਤੁਹਾਡੇ ਗੀਤਾਂ ਨੇ ਧੂਮਾਂ ਪਾਈਆਂ ਹੋਈਆਂ, ਲੋਕਾਂ ਵੱਲੋਂ ਬਹੁਤ ਪਸੰਦ ਕੀਤੇ ਗਏ ਹੈ।
ਜੀ
ਸਰ, ਹੁਣ ਤੱਕ ਤੁਹਾਡੀਆਂ ਖੁਦ ਦੀਆਂ ਲਿਖੇ ਹੋਏ ਗੀਤਾਂ 'ਚੋਂ ਤੁਹਾਡਾ ਜਿਹੜਾ ਕੋਈ ਮੋਸਟ ਫੇਵਰੇਟ ਹੁੰਦਾ ਨਾ ਕਿ ਦਿਲ ਦੇ ਬਹੁਤ ਕਰੀਬ ਹੁੰਦਾ, ਉਹ ਕੋਈ ਗੀਤ?
ਜੀ। ਗੀਤ ਵੈਸੇ ਸਾਰੇ ਹੀ ਵਧੀਆ ਹੁੰਦੇ ਨੇ ਜੀ, ਆਪੋ ਆਪਣੀ ਜਗ੍ਹਾ 'ਤੇ ਹੁੰਦੇ ਨੇ, ਪਰ ਇੱਕ ਗੀਤ ਮੈਨੂੰ ਆਪ ਨੂੰ ਲੱਗਦਾ ਹੁੰਦਾ ਕਿ ਸੱਤ ਸਮੁੰਦਰੋਂ ਪਾਰ ਬਹਿ ਗਿਆ ਮਾਂ ਦੇ ਲਾਡਲੇ ਪੁੱਤਰ ਵੇ, ਪਿਓ ਤੇਰੇ ਦਾ ਹੱਕ ਦੇਣ ਤੋਂ ਗਏ ਸ਼ਰੀਕ ਵੀ ਮੁੱਕਰ ਵੇ, ਦੱਸ ਕਿਹਦੇ ਸਿਰ ਦੋਸ਼ ਮੜ੍ਹਾਂ ਮੈਂ ਰੁੱਸ ਗਈਆਂ ਤਕਦੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਤੈਨੂੰ ਤਾਂ ਸਭ ਯਾਦ ਹੋਣਾ ਸਭ ਕੁਝ ਹੀ ਗਹਿਣੇ ਧਰ ਕੇ ਵੇ, ਤਿੰਨ ਕੁ ਲੱਖ ਇਕੱਠਾ ਕੀਤਾ ਮਸੀਂ ਅਸਾਂ ਮਰ ਮਰ ਕੇ ਵੇ, ਤੂੰ ਫੁੱਲਾਂ ਦੀ ਸੇਜੀ ਬਹਿ ਨਾ ਪੁੱਛਿਆ ਹਾਲ ਕਰੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਮਮਤਾ ਮਾਰੀ ਮਾਂ ਦੇ ਦੁੱਖ ਲਈ ਮਾਂ ਦਾ ਸਿਰੋਂ ਸੰਧੂਰ ਗਿਆ, ਪੁੱਤ ਨੂੰ ਬੜਾ ਬਣਾਉਣ ਦੀ ਖਾਤਰ ਬਾਪ ਜਹਾਨੋਂ ਦੂਰ ਗਿਆ, ਭੱਟੀ ਭੜੀ ਵਾਲੇ ਤੈਨੂੰ ਚੇਤੇ ਕਰ ਉਹਦਾ ਟੁੱਟਿਆ ਦਮ ਅਖੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ।
ਬਹੁਤ ਖੂਬ ਸਰ। ਮਤਲਬ ਸਰ ਇੱਕ ਚੀਜ਼ ਮਤਲਬ ਪੁੱਛਾਂ ਮੈਂ ਕਿ ਜਿੱਦਾਂ ਘਰ ਦੇ ਵਿੱਚ ਰੂਟੀਨ ਦੇ ਵਿੱਚ ਗੱਲਬਾਤ ਹੁੰਦੀ ਤੇ ਕਦੀ ਇਹ ਹੁੰਦਾ ਕਿ ਸ਼ਾਇਰੀ 'ਚ ਜਵਾਬ ਹੋ ਗਏ ਹੋਣ ਸਾਰੇ?
ਜੀ।
ਮੰਨ ਲਓ ਮੈਡਮ ਨੇ ਕੁਝ ਪੁੱਛਿਆ ਤਾਂ ਕੋਈ ਸ਼ਾਇਰੀ 'ਚ ਜਵਾਬ ਹੋਏ ਹੋਣ?
ਨਹੀਂ ਕਿ ਹਾਂ, ਨਹੀਂ ਕਦੇ ਕਦੇ ਹੋ ਜਾਂਦਾ, ਪਰ ਆਮ ਰੂਟੀਨ 'ਚ ਕਿਉਂਕਿ ਘਰਾਂ ਘਰਾਂ ਦੇ ਮਾਹੌਲ ਅਸੀਂ ਫਿਰ ਉਹ ਥੋੜ੍ਹਾ ਜਿਹਾ ਜਿਹੜਾ ਕੰ ਗੀਤਕਾਰੀ ਤੋਂ ਥੋੜ੍ਹਾ ਜਿਹਾ ਜਦੋਂ ਘਰ ਹੋਈਦਾ ਫਿਰ ਉਦੋਂ ਘਰ ਦੀ ਗੱਲ, ਜਦੋਂ ਗੀਤਕਾਰੀ ਖੇਤਰ 'ਚ ਫਿਰ ਉਦੋਂ ਗੀਤਕਾਰੀ ਦੀ ਗੱਲ।
ਸਰ, ਫਿਊਚਰ ਬਾਰੇ ਜੋ ਤੁਹਾਡੇ ਪ੍ਰੋਜੈਕਟਸ ਨੇ ਜਾਂ ਤੁਸੀਂ ਤੁਹਾਡੀ ਸੋਚ ਹੈ ਉਸ ਬਾਰੇ ਅਗਰ ਗੱਲਬਾਤ ਕਰੀਏ ਤਾਂ?
ਜੀ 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 ਸਾਡਾ ਹੁਣੇ ਗਾਣਾ ਰਿਲੀਜ਼ ਹੋਇਆ ਜੀ, ਭਾਜੀ ਹਰਦੀਪ ਉਹਨਾਂ ਦਾ, ਜਿਹੜੇ ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ, ਉਹਨਾਂ ਦਾ ਹੁਣੇ ਗਾਣਾ ਸਾਡਾ ਆ ਤਿੰਨ ਦਿਨ ਪਹਿਲਾਂ ਰਿਲੀਜ਼ ਹੋਇਆ ਤੇ ਕਾਫੀ ਸਾਰਾ ਉਹਨੂੰ ਪਿਆਰ ਮਿਲ ਰਿਹਾ, ਜੱਟ ਦੀ ਯਾਰੀ।
ਜੀ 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 ਹਾਂਜੀ, ਨਿਊ Song
ਕਿ ਅਸੀਂ ਬੋਤਲ ਵਾਂਗੂ ਥਾਂ ਥਾਂ ਤੇ ਨਹੀਂ ਖੁੱਲਦੇ ਆਂ, ਅਸੀਂ ਜਣੀ ਖਣੀ ਤੇ ਐਵੇਂ ਨਹੀਂ ਡੁੱਲਦੇ ਆਂ, ਉਹ ਤੋਂ ਜਾਨ ਵੀ ਦਈਏ ਵਾਰ ਜਿਹੜੀ ਲੱਗੇ ਜਾਨ ਤੋਂ ਪਿਆਰੀ, ਇੱਟ ਵਰਗੀ ਪੱਕੀ ਏ ਜੱਟ ਦੀ ਯਾਰੀ, ਜੱਟ ਦੀ ਯਾਰੀ। ਸੋ ਮੈਂ ਇਹਦੇ ਨਾਲ ਧੰਨਵਾਦ ਵੀ ਕਰਦਾ ਸਰੋਤਿਆਂ ਦਾ ਕਿ ਬਹੁਤ ਜ਼ਿਆਦਾ ਪਿਆਰ ਤੁਸੀਂ ਉਮੀਦ ਤੋਂ ਵੱਧ ਇਸ ਗੀਤ ਨੂੰ ਪਿਆਰ ਦੇ ਰਹੇ ਹੋ। ਤੇ ਬਾਕੀ ਹੋਰ ਮੇਰੇ ਆਉਣ ਵਾਲੇ ਗਾਣੇ, ਸੁਖਸ਼ਿੰਦਰ ਛਿੰਦਾ ਜੀ ਦਾ ਗਾਣਾ ਆ ਰਿਹਾ ਜੀ, ਮਲਕੀਤ ਸਿੰਘ ਦਾ ਗਾਣਾ ਆ ਰਿਹਾ, ਜਸਵੀਰ ਜੱਸੀ ਦਿਲ ਹੈਗੀ ਕੁੜੀ ਗੁਜਰਾਤ ਦੀ, ਉਹਨਾਂ ਦਾ ਗਾਣਾ ਆ ਰਿਹਾ, ਬਿਲ ਸਿੰਘ ਦਾ ਗਾਣਾ ਜੀ, ਜਗਜੀਤ ਦਾ, ਬਹੁਤ ਸਾਰੇ ਗੀਤ ਨੇ, ਕਾਫੀ ਸਾਰੇ ਗੀਤ ਨੇ ਜਿਹੜੇ ਦੁਬਾਰਾ ਤਿਆਰ ਪਏ ਨੇ, ਬਹੁਤ ਜਲਦੀ ਆਉਣਗੇ
ਜੀ। ਤੁਸੀਂ ਹਮੇਸ਼ਾ ਹੀ ਮਕਬੂਲ ਕੀਤੇ ਹੋਏ ਕਲਾਕਾਰਾਂ ਦੀ ਸੰਗਤ 'ਚ ਰਹੇ ਹੋ, ਜਿਸ ਦਾ ਅਸਰ ਤੁਹਾਡੀ ਅੱਜ ਵੀ ਪਰਸਨੈਲਿਟੀ 'ਚ ਝਲਕਦਾ ਹੈ, ਔਰ ਇੱਦਾਂ ਹੀ ਦੁਆ ਹੈ ਕਿ ਤੁਸੀਂ ਹਮੇਸ਼ਾ ਇੱਦਾਂ ਹੀ ਤੰਦਰੁਸਤ ਰਹੋ, ਅੱਗੇ ਵਧਦੇ ਰਹੋ।
ਜੀ। ਜੀ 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 ਜੀ
ਸਰ, ਕੋਈ ਮੈਸੇਜ ਜੋ ਤੁਸੀਂ ਸਾਡੇ ਵਿਊਅਰਸ ਨੂੰ ਸਾਂਝਾ ਕਰਨਾ ਚਾਹੁੰਦੇ ਹੋ?
ਜੀ ਬਸ ਵੈਸੇ ਚਲੋ ਸਾਰੇ ਸਿਆਣੇ ਨੇ ਜੀ, ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਆ, ਮੇਰੇ ਤੋਂ ਵਧੀਆ ਨੇ ਸਾਰੇ, ਤੇ ਫਿਰ ਵੀ ਬਸ ਇੱਕੋ ਹੀ ਗੱਲ ਹੈ ਵੀ ਆਪਣੀ ਜੜ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਦੇਸ਼ ਨਾਲ ਤੇ ਆਪਣੇ ਪੰਜਾਬ, ਪੰਜਾਬੀ, ਪੰਜਾਬੀਅਤ ਤੇ ਮਾਂ ਬੋਲੀ ਨਾਲ ਸਾਰੇ ਜੁੜੇ ਰਹੋ। ਲਿਟਰੇਚਰ ਪੜ੍ਹੋ, ਪੰਜਾਬ ਨੂੰ ਪੜ੍ਹੋ, ਪੰਜਾਬ ਕੀ ਹੈ, ਸੂਰਬੀਰਾਂ, ਗੁਰੂਆਂ, ਪੀਰਾਂ, ਫਕੀਰਾਂ, ਆਸ਼ਕਾਂ, ਪ੍ਰੇਮੀਆਂ ਦੀ ਧਰਤੀ ਪੰਜਾਬ, ਸਾਰਾ ਕੁਝ ਪੜ੍ਹੋ ਤੇ ਇਹਦਾ ਜਿਹੜਾ ਗਿਆਨ ਹੈ ਉਹਨੂੰ ਆਉਣ ਵਾਲੀਆਂ ਤੁਹਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉੱਥੇ ਤੱਕ ਆਪਾਂ ਨੂੰ ਸਾਂਭ ਕੇ ਰੱਖਣਾ ਸਾਰਿਆਂ ਨੇ। ਜੇ ਚੰਗਾ ਸੁਣੋਗੇ ਤਾਂ ਚੰਗਾ ਪੈਦਾ ਹੋਊਗਾ, ਜੇ ਮਾੜਾ ਸੁਣੋਗੇ ਤਾਂ ਉਹਦਾ ਜਿਹੜਾ ਅਸਰ ਹੈ ਮਾੜਾ ਹੋਊਗਾ। ਸੋ ਬਹੁਤ ਕੁਛ ਆਪਾਂ ਪੰਜਾਬ ਜਿਹੜਾ ਰੰਗਲਾ ਪੰਜਾਬ ਹੁੰਦਾ ਸੀ, ਦੁਬਾਰਾ ਤੋਂ ਰੰਗਲਾ ਪੰਜਾਬ ਬਣਾਈਏ। ਮੇਰਾ ਇਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੰਜਾਬ ਨਾਲ ਜ਼ਰੂਰ ਜੁੜੇ ਰਹੋ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਔਰ ਆਪਣੀ ਉੱਚੀ ਸੁੱਚੀ ਸੋਚ ਸਾਡੇ ਅੱਜ ਵਿਊਅਰਸ ਨਾਲ ਸਾਂਝੀ ਕਰਨ ਦੇ ਲਈ। ਇੱਕ ਵਾਰ ਦਿਲ ਤੋਂ ਬਹੁਤ ਬਹੁਤ ਧੰਨਵਾਦ ਸਰ।
Thank you ਜੀ, ਸ਼ੁਕਰੀਆ ਜੀ। ਸੋ ਦੋਸਤੋ, ਵਿਰਸੇ ਦੇ ਰੰਗ ਪ੍ਰੋਗਰਾਮ 'ਚ ਤੁਸੀਂ ਸਾਰਿਆਂ ਨੇ ਅੱਜ ਮੇਰੀ ਇੰਟਰਵਿਊ ਦਾ ਆਨੰਦ ਮਾਣਿਆ। ਸੋ ਮੇਰੀ ਬੇਨਤੀ ਹੈ ਕਿ ਚੈਨਲ ਸਤਰੰਗ ਫੋਕ ਸਟੂਡੀਓ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਵਧੀਆ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਿਣ। So thank you so much, ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਜੀ ਗੀਤਕਾਰ ਭੱਟੀ ਭੜੀਵਾਲਾ। ਇਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਤੁਹਾਨੂੰ ਕਿੱਦਾਂ ਦਾ ਲੱਗਿਆ? ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਖੁਸ਼ ਰਹੋ, ਤੰਦਰੁਸਤ ਰਹੋ, ਰੱਬ ਰਾਖਾ।
ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ।